ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਫ਼ਰ ਸ਼ਹਾਦਤ ਜੋ ਕੁੰਮਾ ਮਾਸ਼ਕੀ ਤੋਂ ਸ਼ੁਰੂ ਹੋ ਕੇ, ਸਹੇੜੀ ਤੋਂ ਹੋ ਕੇ ਤੇ ਅੱਜ ਮੋਰਿੰਡਾ ਦੇ ਵਿੱਚ ਆਇਆ, ਸੋ ਜਿੱਥੇ ਕੋਤਵਾਲੀ ਸਾਹਿਬ ਗੁਰਦੁਆਰਾ। ਸੋ ਇੱਥੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ, ਸੋ ਉਹਨਾਂ ਨੂੰ ਇੱਥੇ ਇੱਕ ਰਾਤ ਦੇ ਲਈ ਕੋਤਵਾਲੀ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ। ਤੇ ਆਓ ਇੱਥੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਇੱਥੇ ਜੋ ਲੰਗਰ ਲੱਗੇ ਹੋਏ ਨੇ, ਬੜੀ ਸ਼ਰਧਾ ਭਾਵਨਾ ਦੇ ਨਾਲ ਜੋ ਸੰਗਤਾਂ ਨੇ ਲੰਗਰ ਲਗਾਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਹੋਰ ਵੀ ਜੋ ਸੰਗਤਾਂ ਇੱਥੇ ਪਹੁੰਚੀਆਂ ਨੇ, ਉਹਨਾਂ ਦੇ ਨਾਲ ਵੀ ਕਰਦੇ ਆ ਗੱਲਬਾਤ।
ਦੋ ਲਾਲਾਂ ਦੇ ਲਈ ਪਿਆਰ ਲੈ ਕੇ, ਦਿਲ ਵਿੱਚ ਸ਼ਰਧਾ ਸਤਿਕਾਰ ਲੈ ਕੇ, ਸਭ ਮਾਈ ਭਾਈ ਰਲ ਮਿਲ ਕੇ ਸ਼ਰਧਾ ਦੇ ਫੁੱਲ ਚੜ੍ਹਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਜਿੱਥੇ ਹੋਈ ਸ਼ਹੀਦੀ ਬੱਚਿਆਂ ਦੀ, ਦੋ ਪਲ ਨੀਹਾਂ ਕੋਲ ਜਾ ਬਹੀਏ। ਜਿੱਥੇ ਠੰਡੇ ਬੁਰਜ ਵਿੱਚ ਲਾਲ ਠਰੇ, ਅਸੀਂ ਜਾ ਕੇ ਉੱਥੇ ਰਾਤ ਰਹੀਏ। ਜਿੱਥੇ ਸਿੱਖੀ ਮਹਿਲ ਉਸਾਰੇ ਗਏ, ਬੱਚਿਆਂ ਨੂੰ ਜਗ੍ਹਾ ਦਿਖਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਜਿੱਥੇ ਧਰਮ ਦੀ ਖਾਤਰ ਲਾਲ ਦੋਵੇਂ ਨੀਹਾਂ ਵਿੱਚ ਜਿਉਂਦੇ ਚਿਣੇ ਗਏ। ਜਿੱਥੇ ਇੱਟਾਂ ਦੇ ਨਾਲ ਬੱਚਿਆਂ ਦੇ ਪਰਪੱਕ ਹੌਸਲੇ ਮਿਣੇ ਗਏ। ਉਹ ਜਬਰ ਜ਼ੁਲਮ ਦੀ ਹੱਦ ਵਾਲੀ ਸਭਨਾਂ ਨੂੰ ਕਥਾ ਸੁਣਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ। ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਚਲੋ ਸੰਗ ਤੇ ਸੀਸ ਨਿਵਾ ਆਈਏ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਮੋਰਿੰਡਾ ਦੇ ਵਿੱਚ ਜੋ ਸਫ਼ਰੇ ਸ਼ਹਾਦਤ ਚੱਲ ਰਿਹਾ, ਅੱਜ ਉਸ ਦਾ ਤੀਸਰਾ ਪੜਾਅ ਹੈ। ਛੋਟੇ ਸਾਹਿਬਜ਼ਾਦਿਆਂ ਬਾਰੇ ਕੀ ਕਹੋਗੇ?
ਜੀ, ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਹੀ ਇਹ ਕੀਤਾ ਜਾ ਰਿਹਾ, ਜੋ ਅੱਜ ਦੀ ਰਾਤ ਵਿੱਚ ਇੱਥੇ ਕੋਤਵਾਲੀ ਦੀ ਰਾਤ ਇੱਥੇ ਬਿਤਾਈ ਉਹਨਾਂ ਨੇ, ਜੋ ਉਹਨਾਂ ਦੀ ਯਾਦ ਵਿੱਚ ਇੱਕ ਤੁੱਛ ਸੇਵਾ ਹੈ ਸਾਡੇ ਵੱਲੋਂ। ਹਾਂਜੀ, ਬਸ।
ਕਿਉਂਕਿ ਉਹ ਵੀ ਪੋਹ ਦੀਆਂ ਠੰਡੀਆਂ ਰਾਤਾਂ ਸੀ ਤੇ ਅੱਜ ਵੀ ਪੋਹ ਦੀਆਂ ਠੰਡੀਆਂ ਰਾਤਾਂ ਨੇ, ਤੁਸੀਂ ਗਰਮ ਗਰਮ ਦੁੱਧ ਪਿਲਾ ਰਹੇ ਹੋ।
ਜੀ, ਉਹੀ ਕਰਵਾ ਰਹੇ ਹਾਂ ਅਸੀਂ, ਕਰਨ ਵਾਲੇ ਕੁਛ ਨਹੀਂ ਜੀ, ਉਹਨਾਂ ਵੱਲੋਂ ਕਰਵਾ ਰਹੇ ਹਾਂ, ਅਸੀਂ ਸੇਵਾ ਕਰ ਰਹੇ ਹਾਂ। ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ
ਕੀ ਫਤਿਹ।
ਬੇਟਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਆਪਣਾ?
ਸ੍ਰਿਸ਼ਟੀ।
ਜੀ, ਸੋ ਅੱਜ ਮੋਰਿੰਡੇ ਦੇ ਵਿੱਚ ਦੁੱਧ ਦੀ ਸੇਵਾ ਕਰ ਰਹੇ ਹੋ, ਕਦੋਂ ਤੋਂ ਲੱਗੇ ਹੋਏ ਤੁਸੀਂ ਦੁੱਧ ਦੀ ਸੇਵਾ ਕਰਨ?
आज ही की है।
ਅੱਜ ਹੀ?
हाँ जी।
ਠੀਕ ਹੈ। ਇਹ ਦੁੱਧ ਦੇ ਬਾਰੇ ਕੁਝ ਦੱਸੋਗੇ, ਛੋਟੇ ਸਾਹਿਬਜ਼ਾਦਿਆਂ ਬਾਰੇ, ਮਾਤਾ ਗੁਜਰੀ ਬਾਰੇ?
हाँ जी, हम ठंडे बुर्ज में मोतीराम मेहरा जी ने उन्हें दूध पिलाया था। उन्होंने अपना घर तक बेच दिया था छोटे साहिबजादों को दूध पिलाने के लिए। तो हमारी तरफ से बस ये छोटी सी सेवा है, उनके सामने तो कुछ भी नहीं है, उन्होंने तो अपना घर तक बेच दिया था।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਮਨਵੀਰ ਕੌਰ ਹੈ।
ਕਿੱਥੋਂ ਆਏ ਤੁਸੀਂ?
ਪਟਿਆਲੇ।
ਪਟਿਆਲੇ ਤੋਂ। ਸੋ ਸਾਹਿਬਜ਼ਾਦਿਆਂ ਦੇ ਨਾਮ ਕੀ ਸੀ ਚਾਰਾਂ ਦੇ?
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਓਕੇ। ਸੋ ਕੋਈ ਤੁਹਾਨੂੰ ਸ਼ਬਦ ਜਾਂ ਕਵਿਤਾ ਆਉਂਦੀ ਆ?
ਹਾਂਜੀ।
ਸੁਣਾਓ।
ਨੰਨ੍ਹਿਆਂ ਨੰਨ੍ਹਿਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਨੰਨ੍ਹਿਆਂ ਨੰਨ੍ਹਿਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਪਾਪ ਕਮਾਇਆ ਪਾਪੀਆ, ਇਹ ਕੀ ਪਾਪ ਕਮਾਇਆ, ਇਹ ਕੀ ਪਾਪ ਕਮਾਇਆ ਪਾਪੀਆ, ਇਹ ਕੀ ਪਾਪ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ, ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰ ਨਾ ਕੋਈ, ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਲਲਕਾਰਦੇ, ਜ਼ਾਲਮ ਨੂੰ ਲਲਕਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਉਂਦੇ, ਜੈਕਾਰਾ ਬੁਲਾਉਂਦੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਮ ਹੈ ਜੀ?
ਰਵਿੰਦਰ ਕੌਰ।
ਕਿੱਥੋਂ ਆਏ ਤੁਸੀਂ?
ਪਠਾਨਕੋਟ ਤੋਂ।
ਸੋ ਤੁਸੀਂ ਅੱਜ ਮੋਰਿੰਡੇ ਦੇ ਵਿੱਚ ਆਏ ਹੋ, ਪਠਾਨਕੋਟ ਤੋਂ ਆਏ ਹੈ ਸਪੈਸ਼ਲ ਨਤਮਸਤਕ ਹੋਣ ਦੇ ਲਈ।
ਹਾਂਜੀ, ਹਾਂਜੀ, ਬਹੁਤ ਮਸਤ ਹੈ ਜੀ, ਬਹੁਤ ਖੁਸ਼ੀ ਹੋਈ ਆ ਕੇ, ਬੜਾ ਆਨੰਦ ਆਇਆ ਜੀ। ਕੱਲ੍ਹ ਵੀ ਬਹੁਤ ਆਨੰਦ ਆਇਆ ਸੀ।
ਜੀ।
ਹਾਂਜੀ।
ਸੋ ਕੀ ਕਹੋਗੇ ਆਪਣੇ ਸਾਹਿਬਜ਼ਾਦਿਆਂ ਬਾਰੇ, ਮਾਤਾ ਗੁਜਰ ਕੌਰ ਬਾਰੇ?
ਬਸ ਜੀ, ਸਾਡੇ ਪਿੱਛੇ ਉਹਨਾਂ ਨੇ ਇੰਨਾ ਕੁਛ ਵਾਰਿਆ, ਅਸੀਂ ਉਹਨਾਂ ਵਾਸਤੇ ਇੰਨਾ ਵੀ ਨਹੀਂ ਕਰ ਸਕਦੇ, ਮੱਥਾ ਟੇਕਣ ਵੀ ਨਹੀਂ ਆ ਸਕਦੇ। ਜੀ। ਹਾਂਜੀ, ਮੈਨੂੰ ਬਹੁਤ ਖੁਸ਼ੀ ਹੋਈ ਹੈ ਇੱਥੇ ਆ ਕੇ ਜੀ, ਬਹੁਤ ਮੈਂ ਆਨੰਦ ਲਿਆ ਜੀ, ਬਹੁਤ ਸਕੂਨ ਮਿਲਿਆ ਸਰੀਰ ਨੂੰ, ਬਹੁਤ ਜ਼ਿਆਦਾ। ਹਾਂਜੀ।
ਫਤਿਹਗੜ੍ਹ ਸਾਹਿਬ ਵੀ ਜਾਓਗੇ?
ਹਾਂਜੀ, ਹਾਂਜੀ, ਕੱਲ੍ਹ ਜਾਣਾ ਫਤਿਹਗੜ੍ਹ ਸਾਹਿਬ ਜੀ, ਕੱਲ੍ਹ ਵੀ ਜਾਵਾਂਗੇ, ਕੱਲ੍ਹ ਵੀ ਮੱਥਾ ਟੇਕਣ ਜਾਵਾਂਗੇ।
ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਹਰਨਿਵਾਜ਼ ਸਿੰਘ।
ਅੱਜ ਵੇ ਕਿਹੜਾ ਲੰਗਰ ਚੱਲ ਰਿਹਾ?
ਅੱਜ ਮਿਕਸ ਵੈਜ ਸਬਜ਼ੀ ਦਾ ਤੇ ਸਾਹਿਬਜ਼ਾਦਿਆਂ ਦਾ ਲੰਗਰ ਚੱਲ ਰਿਹਾ।
ਓਕੇ।
ਹਾਂਜੀ।
ਸੋ ਕਿੰਨੀ ਦੇਰ ਤੋਂ ਚੱਲ ਰਿਹਾ ਹੈ?
ਇਹ 4 ਸਾਲਾਂ ਤੋਂ।
4 ਸਾਲਾਂ ਤੋਂ।
ਹਾਂਜੀ।
ਸੋ ਤੁਸੀਂ ਵੀ ਸੇਵਾ ਕਰ ਰਹੇ ਹੋ?
ਹਾਂਜੀ।
ਸੋ ਕਦੋਂ ਦੇ ਲੱਗੇ ਹੋਏ ਸੇਵਾ ਕਰਨ ਅੱਜ?
ਅਸੀਂ ਸ਼ਾਮ ਦੇ 5 ਵਜੇ ਦੇ।
5 ਵਜੇ ਲੱਗ ਗਏ ਸੀਗੇ?
ਹਾਂਜੀ।
ਠੀਕ ਹੈ। ਸੋ ਚੱਲ ਰਿਹਾ ਅਜੇ ਤੱਕ ਵੀ?
ਹਾਂਜੀ।
ਓਕੇ। ਕਿਹੜੇ ਕਿਹੜੇ ਪਕਵਾਨ, ਮਤਲਬ ਸਬਜ਼ੀਆਂ ਬਣਾਈਆਂ ਨੇ?
ਅਸੀਂ ਇੱਕ ਤਾਂ ਮਿਕਸ ਵੈਜ ਸਬਜ਼ੀ, ਨਾਲ ਦਾਲ, ਨਾਲ ਚਟਨੀ, ਨਾਲ ਅਚਾਰ, ਨਾਲ ਹੈਗੀ ਆ ਜੀ ਪ੍ਰਸ਼ਾਦੇ, ਨਾਲ ਚੌਲ।
ਸੋ ਸਹਿਯੋਗ ਕਿਹਦਾ ਕਿਹਦਾ ਹੈ?
ਸਮੂਹ ਸਾਧ ਸੰਗਤ ਮੋਰਿੰਡਾ।
ਓਕੇ।
ਹਾਂਜੀ।
ਸੋ ਸਾਹਿਬਜ਼ਾਦਿਆਂ ਦੇ ਨਾਮ ਕੀ ਸੀ?
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਸੋ ਇੱਥੇ ਮੋਰਿੰਡੇ ਦੇ ਵਿੱਚ ਕੀ ਹੋਇਆ ਸੀਗਾ?
ਮੋਰਿੰਡੇ ਦੇ ਵਿੱਚ ਪਹਿਲੇ ਇੱਥੇ ਇੱਕ ਥਾਣਾ ਸੀਗਾ। ਇੱਥੇ ਮਾਤਾ ਗੁਜਰ ਕੌਰ ਜੀ, ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਇੱਥੇ ਕੈਦ ਕਰਕੇ ਰੱਖਿਆ ਗਿਆ ਸੀ। ਜਦੋਂ ਪਿੰਡ ਸਹੇੜੀ ਮੋਰਿੰਡਾ ਤੋਂ ਇੱਧਰ ਆਏ ਸੀਗੇ ਬਾਅਦ 'ਚ ਇੱਕ ਰਾਤ ਰਹਿਣ।
ਕੌਣ ਲੈ ਕੇ ਆਇਆ ਸੀ ਉਹਨਾਂ ਨੂੰ?
ਉਹਨਾਂ ਨੂੰ ਗੰਗੂ ਬ੍ਰਾਹਮਣ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਪ੍ਰਭਸਿਮਰਨ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਸੋ ਤੁਸੀਂ ਬਹੁਤ ਸੋਹਣੀ ਦਸਤਾਰ ਦਮਾਲਾ ਸਜਾਇਆ, ਇਹ ਕਿਹਨੇ ਸਜਾਇਆ?
ਵਾਹਿਗੁਰੂ ਜੀ ਕੀ ਫਤਿਹ। ਮੈਂ ਖੁਦ ਸਜਾਉਣਾ ਜੀ।
ਤੁਸੀਂ ਖੁਦ ਸਜਾਉਂਦੇ ਹੋ? ਕਿੰਨੀ ਉਮਰ ਹੋ ਗਈ ਤੁਹਾਡੀ?
12 ਸਾਲ।
12 ਸਾਲ। ਸੋ ਹੋਰ ਵੀ ਡਿਜ਼ਾਈਨ ਬਣਾ ਲੈਂਦੇ ਆ?
ਨਹੀਂ, ਮੈਨੂੰ ਆਹ ਆਉਂਦਾ ਹੈ, ਪੱਗ ਆਉਂਦੀ ਹੈ।
ਪੱਗ ਆਉਂਦੀ ਆ?
ਹਾਂਜੀ।
ਤੇ ਇੱਕ ਇਹ ਦਮਾਲਾ ਆਉਂਦਾ?
ਹਾਂ।
ਕਦੋਂ ਲੱਗ
ਦਸਤਾਰ ਵੀ ਆਉਂਦੀ ਹੈ, ਗੋਲ ਦਸਤਾਰ ਵੀ।
ਗੋਲ ਦਸਤਾਰ ਵੀ ਆਉਂਦੀ ਹੈ। ਇਹ ਕਦੋਂ ਲੱਗ ਗਏ ਸੀ ਤੁਸੀਂ ਇਹ ਬੰਨ੍ਹਣ?
ਫਸਟ ਸੈਕਿੰਡ ਤੋਂ।
ਜਦੋਂ ਫਸਟ ਵਿੱਚ ਪੜ੍ਹਦੇ ਸੀ, ਉਦੋਂ ਤੋਂ ਬੰਨ੍ਹਣ ਲੱਗ ਗਏ ਸੀ?
ਹਾਂਜੀ।
ਵਾਹ ਜੀ ਵਾਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਗੁਰਅਮ੍ਰਿਤ ਕੌਰ।
ਬੇਟਾ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਆਪਣਾ?
ਮੇਰਾ ਗੁਰਅਸੀਸ ਕੌਰ।
ਜੀ, ਸੋ ਅੱਜ ਤੁਸੀਂ ਇਸ ਲੰਗਰ ਦੇ ਵਿੱਚ ਸੇਵਾ ਵੀ ਕਰ ਰਹੇ ਹੋ ਮੋਰਿੰਡੇ ਦੇ ਵਿੱਚ, ਤੇ ਜਿਹੜੇ ਵੱਡੇ ਸਾਹਿਬਜ਼ਾਦੇ ਸੀ, ਉਹਨਾਂ ਦੇ ਨਾਮ ਕੀ ਸੀ?
ਵੱਡੇ ਸਾਹਿਬਜ਼ਾਦੇ ਦਾ ਨਾਮ ਸੀ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਓਕੇ, ਸੋ ਉਹਨਾਂ ਨੇ ਸ਼ਹੀਦੀ ਕਿੱਥੇ ਪਾਈ ਸੀ?
ਚਮਕੌਰ ਸਾਹਿਬ।
ਚਮਕੌਰ ਸਾਹਿਬ ਦੀ ਗੜ੍ਹੀ ਵਿੱਚ।
ਹਾਂਜੀ।
ਸੋ ਛੋਟੇ ਬੱਚਿਆਂ ਦੀ ਸ਼ਹੀਦੀ ਕਿੱਥੇ ਹੋਈ ਸੀ?
ਛੋਟੇ ਬੱਚਿਆਂ ਦੀ ਸ਼ਹੀਦੀ ਸਰਹੰਦ।
ਉਹਨਾਂ ਦੇ ਨਾਲ ਕੌਣ ਸੀ?
ਮਾਤਾ ਗੁਜਰੀ ਜੀ।
ਮਾਤਾ ਗੁਜਰੀ। ਇਹਨਾਂ ਦੇ ਪਿਤਾ ਜੀ ਦਾ ਨਾਮ ਕੀ ਸੀ?
ਗੁਰੂ ਗੋਬਿੰਦ ਸਿੰਘ ਜੀ।
ਗੋਬਿੰਦ ਸਿੰਘ ਜੀ। ਇਹ ਦਾਦਾ ਜੀ ਦਾ ਨਾਮ ਪਤਾ ਹੈ?
ਗੁਰੂ ਤੇਗ ਬਹਾਦਰ ਜੀ।
ਤੇਗ ਬਹਾਦਰ ਜੀ। ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਕਿੱਥੇ ਪਾਈ ਸੀ?
ਦਿੱਲੀ ਦੇ ਸੀਸਗੰਜ ਵਿਖੇ, ਚਾਂਦਨੀ ਚੌਂਕ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਜਸਵਿੰਦਰ ਸਿੰਘ ਜੀ।
ਜੀ, ਸੋ ਅੱਜ ਮੋਰਿੰਡਾ ਕੋਤਵਾਲੀ ਜੋ ਗੁਰਦੁਆਰਾ ਹੈ, ਸਫ਼ਰੇ ਸ਼ਹਾਦਤ ਚੱਲ ਰਿਹਾ ਹੈ, ਅੱਜ ਤੀਸਰਾ ਪੜਾਅ ਹੈ। ਸੋ ਕੀ ਕਹੋਗੇ ਇੱਥੋਂ ਦੇ ਇਤਿਹਾਸ ਬਾਰੇ?
ਇਹ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰ ਰਹੇ ਹਾਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ।
ਜੀ।
ਚੜ੍ਹਦੀ ਕਲਾ ਦੇ ਵਿੱਚ ਚਲੋ ਉਹਨਾਂ ਨੇ ਕੁਰਬਾਨੀ ਦਿੱਤੀ ਆ।
ਜੀ।
ਤੇ ਉਹਨਾਂ ਦੀ ਯਾਦ ਸੰਗਤ ਵਾਸਤੇ ਲੰਗਰ ਲਗਾਇਆ ਹੋਇਆ ਸੰਗਤ ਵੱਲੋਂ, ਮੋਰਿੰਡਾ ਸੰਗਤ ਵੱਲੋਂ।
ਓਕੇ। ਸੋ ਮੋਰਿੰਡੇ ਦੇ ਵਿੱਚ ਹੀ ਖਾਸ ਕੀ ਹੈ ਮਤਲਬ?
ਜਿਵੇਂ ਸੇਹੜੀ ਤੋਂ ਜਾਨੀ ਖਾਂ, ਮਾਨੀ ਖਾਂ ਗੰਗੂ ਦੇ ਕਹਿਣ ਤੋਂ ਗ੍ਰਿਫਤਾਰ ਕਰਾ ਕੇ ਫਿਰ ਇੱਥੇ ਕੋਤਵਾਲੀ ਸਾਹਿਬ ਲਿਆਂਦਾ ਸੀਗਾ ਜੀ ਉਹਨਾਂ ਨੂੰ।
ਜੀ।
ਇੱਕ ਰਾਤ ਇੱਥੇ ਰਹੇ ਆ ਬਾਬਾ ਜ਼ੋਰਾਵਰ ਸਿੰਘ।
ਕੋਤਵਾਲੀ ਦੇ ਵਿੱਚ ਰਹੇ।
ਕੋਤਵਾਲੀ ਸਾਹਿਬ, ਹਾਂਜੀ।
ਜੀ।
ਇੱਕ ਰਾਤ ਇੱਥੇ ਉਹਨਾਂ ਨੇ ਕੱਟੀ ਹੈ ਜੀ।
ਜੀ। ਸੋ ਇਸ ਤੋਂ ਬਾਅਦ ਫਿਰ ਕਿੱਥੇ ਗਏ ਸੀ?
ਇਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਜੀ ਫਿਰ ਲੈ ਕੇ ਗਏ ਸੀ।
ਸਾਹਿਬ।
ਹਾਂਜੀ।
ਠੰਡੇ ਬੁਰਜ।
ਠੰਡੇ ਬੁਰਜ ਉਹਨਾਂ ਨੂੰ ਕੈਦ ਕੀਤਾ ਗਿਆ ਵੀ ਉੱਥੇ ਮਹਾਨ ਕੁਰਬਾਨੀ ਹੋਈ ਹੈ।
ਜੀ।
ਇਹ ਦੁਨੀਆ 'ਚ ਕਿਤੇ ਨਹੀਂ ਇਹੋ ਜਿਹੀ ਮਿਸਾਲ ਮਿਲਦੀ।
ਜੀ।
ਕਿੱਡੀ ਮਹਾਨ ਕੁਰਬਾਨੀ। ਸਾਡੀਆਂ ਵੱਡੀਆਂ ਜਿੱਦਾਂ ਹੀ ਕਹੂੰਗੇ ਜੀ, ਵੱਡੀਆਂ ਜਿੰਦਾਂ ਵੱਡੇ ਸਾਕੇ।
ਜੀ।
ਹਾਂਜੀ, ਹਾਂਜੀ। ਬਹੁਤ ਮਹਾਨ ਕੁਰਬਾਨੀ ਹੈ ਜੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬਜ਼ਾਦੇ ਦੇ ਨਾਮ ਕੀ ਹੈ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਹਾਂਜੀ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਹਰਜੀਤ ਸਿੰਘ।
ਤੁਸੀਂ ਇਹ ਦਮਾਲਾ ਬੰਨ੍ਹਿਆ?
ਹਾਂਜੀ।
ਕਿਹਨੇ ਬੰਨ੍ਹਿਆ?
ਖੁਦ ਬੰਨ੍ਹਿਆ।
ਖੁਦ ਬੰਨ੍ਹ ਲੈਂਦੇ ਹੋ? ਹਾਂਜੀ। ਕਦੋਂ ਦੇ ਬੰਨ੍ਹਦੇ ਆ ਰਹੇ ਆ ਤੁਸੀਂ?
ਅਸੀਂ 2-3 ਸਾਲਾਂ ਤੋਂ।
2-3 ਸਾਲਾਂ ਤੋਂ। ਕਿੱਥੋਂ ਸਿੱਖੇ ਸੀ?
ਅਸੀਂ ਵੀਡੀਓ ਦੇਖਦੇ ਦੇਖਦੇ ਸਿੱਖ ਲਏ।
ਵੀਡੀਓ 'ਚ ਦੇਖਦੇ ਸੀਗੇ, ਠੀਕ ਹੈ। ਸੋ ਆਪਣਾ ਮਾਤਾ ਗੁਜਰੀ ਜੀ ਕੌਣ ਸੀ?
ਉਹ ਸਾਹਿਬਜ਼ਾਦਿਆਂ ਜੀ ਦੇ ਦਾਦੀ ਜੀ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਸੀ।
ਜੀ। ਗੁਰੂ ਤੇਗ ਬਹਾਦਰ ਜੀ ਕੌਣ ਸੀ?
ਉਹ ਤੇ ਚਾਰ ਸਾਹਿਬਜ਼ਾਦਿਆਂ ਦੇ ਉਹ ਦਾਦਾ ਜੀ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਸੀ।
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ?
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ ਪਟਨਾ ਸਾਹਿਬ 'ਚ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਅਨਮੋਲਦੀਪ ਸਿੰਘ।
ਤੁਹਾਡੇ ਦਮਾਲਾ ਕਿਹਨੇ ਬੰਨ੍ਹਿਆ?
ਖੁਦ ਬੰਨ੍ਹਿਆ।
ਖੁਦ ਹੀ ਬੰਨ੍ਹ ਲੈਂਦੇ ਹੋ?
ਹਾਂਜੀ।
ਤੇ ਕਿੰਨੀ ਉਮਰ ਹੈ ਤੁਹਾਡੀ?
ਮੇਰੀ 8 ਸਾਲ।
8 ਸਾਲ। ਕਿੰਨੇ ਸਾਲਾਂ ਤੋਂ ਬੰਨ੍ਹ ਰਹੇ ਹੋ?
ਮੈਨੂੰ 4 ਸਾਲ ਹੋ ਗਏ।
4 ਸਾਲ ਹੋ ਗਏ। ਜਦੋਂ ਉਮਰ 4 ਸਾਲ ਸੀ, ਉਸ ਵੇਲੇ ਤੁਸੀਂ ਬੰਨ੍ਹਣ ਲੱਗ ਗਏ ਸੀ?
ਹਾਂਜੀ।
ਵਾਹ ਜੀ ਵਾਹ। ਕਿਹਨੇ ਸਿਖਾਇਆ?
ਮੈਂ ਖੁਦ ਸਿੱਖਿਆ।
ਖੁਦ ਹੀ ਸਿੱਖ ਗਏ। ਓਕੇ। ਸੋ ਸਾਹਿਬਜ਼ਾਦਿਆਂ ਦੇ ਨਾਮ ਬੋਲੋ।
ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਇਹ ਇੱਥੇ ਮੋਰਿੰਡੇ ਦੇ ਵਿੱਚ ਕੀ ਹੋਇਆ ਸੀ, ਮੋਰਿੰਡੇ ਵਿੱਚ?
ਮੋਰਿੰਡੇ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਇੱਥੇ ਰੱਖਿਆ ਗਿਆ ਸੀ।
ਕਿੱਥੇ ਰੱਖਿਆ ਗਿਆ ਸੀ?
ਕੋਤਵਾਲੀ ਦੇ ਵਿੱਚ।
ਕੋਤਵਾਲੀ ਦੇ ਵਿੱਚ।
ਮੋਰਿੰਡੇ।
ਮੋਰਿੰਡੇ, ਕੋਤਵਾਲੀ ਚ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੱਜ ਵੱਜ ਕੇ ਖੁਸ਼ੀਆਂ ਲੈ ਜਾਲੇ ਜਾਵੇ, ਨਿਹਾਲ ਹੋ ਜਾਵੇ, ਛੋਟੇ ਸਾਹਿਬਜ਼ਾਦਿਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਗੱਜ ਵੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਦਸ਼ਮੇਸ਼ ਪਿਤਾ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਅਵਨੀਤ ਕੌਰ।
ਕਿੱਥੋਂ ਆਏ ਤੁਸੀਂ?
ਲੁਧਿਆਣੇ।
ਸੋ ਕਿਹੜਾ ਲੰਗਰ ਚਲਾਇਆ ਹੋਇਆ ਅੱਜ ਤੁਸੀਂ?
ਸੂਜੀ ਦਾ ਪ੍ਰਸ਼ਾਦ।
ਸੂਜੀ ਦਾ ਪ੍ਰਸ਼ਾਦ। ਸੋ ਕਿੰਨੇ ਵਜੇ ਲੱਗ ਗਏ ਸੀ ਤੁਸੀਂ?
7 ਵਜੇ।
7 ਵਜੇ ਦੇ?
ਹਾਂਜੀ।
ਉਦੋਂ ਦਾ ਲੰਗਰ ਚੱਲ ਰਿਹਾ?
ਹਾਂਜੀ।
ਇਹ ਸੇਵਾ ਕਰ ਰਹੇ ਹੋ ਤੁਸੀਂ, ਸੇਵਾ ਕਰਕੇ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ ਲੱਗ ਰਿਹਾ।
ਚੰਗਾ ਲੱਗ ਰਿਹਾ?
ਹਾਂਜੀ।
ਸੋ ਸਾਹਿਬਜ਼ਾਦਿਆਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ।
ਕੀ ਸੀ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਜੀ। ਸੋ ਮੋਰਿੰਡਾ ਦੇ ਵਿੱਚ ਕੀ ਹੋਇਆ ਸੀ?
ਮੋਰਿੰਡਾ ਵਿੱਚ ਉਹਨਾਂ ਨੂੰ ਇੱਕ ਦਿਨ ਵਾਸਤੇ ਜੇਲ੍ਹ ਵਿੱਚ ਰੱਖਿਆ ਗਿਆ ਸੀ।
ਜੀ, ਕਿਹਨਾਂ ਨੂੰ?
ਛੋਟੇ ਸਾਹਿਬਜ਼ਾਦੇ।
ਛੋਟੇ ਸਾਹਿਬਜ਼ਾਦਿਆਂ ਨੂੰ ਤੇ ਨਾਲ ਉਹਨਾਂ ਦੇ?
ਨਾਲ ਉਹਨਾਂ ਦੀ ਮਾਤਾ ਜੀ ਨੂੰ।
ਮਾਤਾ ਗੁੱਜਰ।
ਮਾਤਾ ਗੁੱਜਰ ਕੌਰ ਜੀ ਨੂੰ।
ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਕਿੱਥੋਂ ਆਈਆਂ ਜੀ?
ਅਸੀਂ ਲੁਧਿਆਣੇ ਸ਼ਹਿਰ ਤੋਂ ਆਏ ਹਾਂ ਜੀ।
ਜੀ, ਤੁਸੀਂ ਹਰ ਸਾਲ ਇੱਥੇ ਆ ਕੇ ਲੰਗਰ ਲਾਉਂਦੇ ਹੋ ਜੀ?
ਹਾਂਜੀ, ਬਸ ਬਾਬਾ ਜੀ ਨੇ ਕਿਰਪਾ ਕੀਤੀ ਹੈ ਜੀ।
ਜੀ।
ਤੇ ਬਾਬਾ ਜੀ ਮੌਕਾ ਦੇ ਰਹੇ ਨੇ, ਲੰਗਰ ਲਗਾ ਰਹੇ ਹਾਂ।
ਜੀ।
ਜਦੋਂ ਤੱਕ ਦੇਣਗੇ, ਉਦੋਂ ਤੱਕ ਲਗਾਵਾਂਗੇ ਜੀ।
ਵਾਹ ਜੀ ਵਾਹ। ਸੋ ਕਿਹਦਾ ਕਿਹਦਾ ਸਹਿਯੋਗ ਰਹਿੰਦਾ ਤੁਹਾਨੂੰ ਇਹਦੇ ਵਿੱਚ?
ਇਹ ਸਾਡੇ ਸਾਰੇ ਭੈਣ ਭਰਾਵਾਂ ਦਾ ਸਹਿਯੋਗ ਹੈ ਜੀ। ਸਾਡਾ ਇੱਕ ਛੋਟਾ ਜਿਹਾ ਗਰੁੱਪ ਹੈ ਹੈਪੀ ਫੈਮਿਲੀ ਦੇ ਨਾਂ ਤੋਂ। ਉਹ ਸਾਡੇ ਸਾਰੇ ਭੈਣ ਭਰਾ ਹੀ ਸੇਵਾ ਪਾਉਂਦੇ ਆ ਵਿੱਚ।
ਜੀ।
ਹੁਣ ਵੀ ਸਾਰੇ ਹੀ ਆਏ ਹੋਏ ਆ, ਥੋੜ੍ਹੇ ਅਸੀਂ ਖੜ੍ਹੇ ਆ, ਬਾਕੀ ਮੱਥਾ ਟੇਕਣ ਗਏ ਆ।
ਜੀ।
ਕਿਉਂਕਿ ਵਾਰੀ ਵਾਰੀ ਸਿਰ ਜਾਵਾਂਗੇ ਜੀ।
ਬਿਲਕੁਲ ਜੀ, ਬਿਲਕੁਲ।
ਸਾਡੇ ਸਾਰੇ ਪਰਿਵਾਰ ਦਾ ਹਿੱਸਾ ਹੈ ਜੀ, ਸਾਰਿਆਂ ਦਾ ਯੋਗਦਾਨ ਹੈ ਇਹਦੇ 'ਚ।
ਜੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਗੁਨੀਸ਼ਾ।
ਤੁਸੀਂ ਅੱਜ ਸੇਵਾ ਕਰ ਰਹੇ ਹੋ, ਮੋਰਿੰਡੇ ਦੇ ਵਿੱਚ ਲੰਗਰ ਲਗਾਇਆ ਹੋਇਆ ਹੈ। ਸੋ ਤੁਸੀਂ ਆਏ ਕਿੱਥੋਂ ਵੈਸੇ?
ਲੁਧਿਆਣਾ।
ਲੁਧਿਆਣਾ ਤੋਂ।
ਹਾਂਜੀ।
ਇਹ ਕੀ ਕੀ ਲੰਗਰ ਦੇ ਰਹੇ ਤੁਸੀਂ?
ਸੂਜੀ ਦਾ ਹਲਵਾ।
ਹਲਵਾ ਦਾ ਲੰਗਰ ਹੈ।
ਹਾਂਜੀ।
ਸੂਜੀ ਦਾ ਹਲਵਾ।
ਹਾਂਜੀ।
ਜੀ, ਇਹ ਬਣਾ ਕੌਣ ਰਿਹਾ?
ਬਣਾ ਸਾਡੇ ਘਰੋਂ ਹੀ ਆ ਰਿਹਾ।
ਸਾਡੇ ਘਰੋਂ ਹੀ ਇਹ ਬਣਾਇਆ ਫਿਰ ਅਸੀਂ।
ਆਪ ਹੀ ਬਣਾ ਰਹੇ ਹੈ?
ਹਾਂਜੀ।
ਇੱਥੇ ਹੀ?
ਹਾਂਜੀ, ਹਾਂਜੀ।
ਓਕੇ।
ਬਣਾ
ਸੋ ਸਾਹਿਬਜ਼ਾਦਿਆਂ ਦੇ ਨਾਮ?
ਸਾਹਿਬਜ਼ਾਦੇ ਅਜੀਤ ਸਿੰਘ ਜੀ ਅਤੇ ਜੁਝਾਰ ਸਿੰਘ ਜੀ।
ਜ਼ੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ।
ਓਕੇ। ਵੱਡੇ ਕਿਹੜੇ ਸੀ?
ਅਜੀਤ ਅਜੀਤ ਤੇ ਜੁਝਾਰ ਸਿੰਘ ਜੀ।
ਜੀ। ਸੋ ਇੱਥੇ ਮੋਰਿੰਡੇ ਦੇ ਵਿੱਚ ਕਿਹਨਾਂ ਨੂੰ ਰੱਖਿਆ ਗਿਆ ਸੀ?
ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ।
ਓਕੇ। ਉਹਨਾਂ ਦੇ ਨਾਲ?
ਮਾਤਾ
ਗੁਜਰੀ ਜੀ, ਉਹਨਾਂ ਦੀ ਦਾਦੀ।
ਓਕੇ। ਉਹਨਾਂ ਨੂੰ ਇੱਥੇ ਲੈ ਕੇ ਕੌਣ ਆਇਆ ਸੀ?
ਗੰਗੂ।
ਗੰਗੂ ਰਸੋਈਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਆਰਵਪ੍ਰੀਤ ਸਿੰਘ।
ਤੁਸੀਂ ਇਹ ਸੇਵਾ ਕਰ ਰਹੇ ਹੋ ਦੁੱਧ ਦੀ, ਕਦੋਂ ਦੇ ਲੱਗੇ ਹੋਏ ਆ?
6 ਵਜੇ ਦੇ।
6 ਵਜੇ ਦੇ। ਸੇਵਾ ਕਰਕੇ ਤੁਹਾਨੂੰ ਕੀ ਲੱਗਦਾ?
ਵਧੀਆ।
ਵਧੀਆ ਲੱਗਦਾ। ਸਾਹਿਬਜ਼ਾਦਿਆਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ।
ਬੋਲੋ।
ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਓਕੇ। ਮੋਰਿੰਡਾ ਦੇ ਵਿੱਚ ਕੀ ਹੋਇਆ ਸੀ?
ਮਾਤਾ ਗੁਜਰ ਕੌਰ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਕੈਦ ਕੀਤਾ ਤਾ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਆਪਣਾ ਸ਼ੁਭ ਨਾਮ ਜੀ?
ਹਰਮਨਦੀਪ ਸਿੰਘ ਆਨੰਦ। ਇਹ ਮਾਤਾ ਗੁਜਰ ਜੀ, ਸਾਹਿਬਜ਼ਾਦਾ ਅਜੀਤ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ, ਇਹਨਾਂ ਦੀ ਯਾਦ ਵਿੱਚ ਦੁੱਧ ਦਾ ਲੰਗਰ ਹਰੇਕ ਸਾਲ ਲਗਾਇਆ ਜਾਂਦਾ ਹੈ, ਜੋ ਬੜੀ ਸ਼ਰਧਾ ਭਾਵਨਾ ਨਾਲ ਲਗਾਇਆ ਜਾਂਦਾ ਹੈ ਤੇ ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਰਾਤ ਤੱਕ ਚੱਲਦਾ ਹੈ ਜੀ।
ਜੀ।
ਤੇ ਮੋਰਿੰਡਾ ਸ਼ਹਿਰ ਦੇ ਸਹਿਯੋਗ ਦੇ ਨਾਲ।
ਜੀ।
ਤੇ ਬਾਜ਼ਾਰ ਸਾਰਾ ਬਾਜ਼ਾਰ ਹੀ ਤਕਰੀਬਨ ਜੀ ਬਹੁਤ ਸਹਿਯੋਗ ਦਿੰਦਾ ਹੈ ਜੀ।
ਜੀ।
ਤੋ ਵਾਹਿਗੁਰੂ ਇਸ ਤਰ੍ਹਾਂ ਹੀ ਆਪਣੀ ਕਿਰਪਾ ਕਰਦਾ ਰਹੇ ਔਰ ਹਰੇਕ ਸਾਲ ਇਹ ਲੰਗਰ ਲੱਗਦੇ ਰਹਿਣ ਜੀ।
ਸੋ ਕਾਫੀ ਦੇਰ ਹੋ ਗਈ ਤੁਹਾਨੂੰ ਲੰਗਰ ਲਗਾਉਂਦਿਆਂ ਨੂੰ।
ਗੁਰੂ ਸਾਹਿਬ ਜੀ ਦੀ ਕਿਰਪਾ ਹੈ ਜੀ, ਸਾਡੀ ਕੋਈ ਹਿੰਮਤ ਨਹੀਂ, ਕੋਈ ਔਕਾਤ ਨਹੀਂ, ਕੋਈ ਤਾਕਤ ਨਹੀਂ, ਉਹਨਾਂ ਦੀ ਕਿਰਪਾ ਹੈ, ਉਹੀ ਲਗਵਾਉਂਦੇ ਨੇ, ਉਹੀ ਹੌਸਲਾ ਦਿੰਦੇ ਨੇ ਜੀ।
ਜੀ।
ਸੋ ਮੋਤੀ ਮਹਿਰਾ ਜੀ ਵੀ ਆਪਣਾ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਂਦੇ ਹੁੰਦੇ ਸੀ ਠੰਡੇ ਬੁਰਜ ਦੇ ਵਿੱਚ।
ਉਹਨਾਂ ਦੀ ਕਿਰਪਾ ਸਦਕਾ ਹੀ ਇਹ ਹੁਣ ਤੱਕ ਸਭ ਕੁਝ ਚੱਲ ਰਿਹਾ ਹੈ ਜੀ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਚੱਲ ਰਿਹਾ ਹੈ। ਪਰਮਾਤਮਾ ਕਿਰਪਾ ਰੱਖੇ, ਅੱਗੋਂ ਵੀ ਇਸ ਤਰ੍ਹਾਂ ਹੀ ਚੱਲਦਾ ਰਹੇ ਜੀ।
ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਸਰਦਾਰ ਮਨਸਾ ਸਿੰਘ।
ਜੀ, ਕਿਹੜੇ ਪਿੰਡ ਤੋਂ ਆਏ ਤੁਸੀਂ?
ਸ਼ਹਿਰ ਮੋਰਿੰਡੇ ਦੇ ਹੀ ਹਾਂ ਜੀ ਅਸੀਂ।
ਸ਼ਹਿਰ ਮੋਰਿੰਡੇ ਦੇ।
ਹਾਂਜੀ।
ਸੋ ਅੱਜ ਇਹ ਸੇਵਾ ਕਰ ਰਹੇ ਹੋ, ਦੁੱਧ ਦੀ ਸੇਵਾ ਲਾਈ ਹੋਈ ਹੈ।
ਸੇਵਾ।
ਸੋ ਹਰ ਸਾਲ ਲਾਉਂਦੇ ਆ ਜੀ?
ਅਸੀਂ ਪਹਿਲੀ ਵਾਰੀ ਲਾਈ ਹੈ ਸੇਵਾ ਜੀ।
ਪਹਿਲੀ ਵਾਰੀ ਲਾਈ ਹੈ।
ਹਾਂਜੀ, ਪਹਿਲੀ ਵਾਰੀ ਲਾਈ ਹੈ ਜੀ।
ਜੀ।
ਬਾਕੀ ਮਾਤਾ ਗੁਜਰ ਕੌਰ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਹਨਾਂ ਦੇ ਚਰਨਾਂ 'ਚ ਅਸੀਂ ਇਹ ਲਾਈ ਹੈ ਜੀ।
ਹਾਂਜੀ।
ਬੜੀ ਵਧੀਆ ਤਰੀਕੇ ਨਾਲ ਮਹਾਰਾਜ ਨੇ ਸਾਡਾ ਸਾਥ ਦਿੱਤਾ ਹੈ।
ਜੀ।
ਅੱਗੇ ਵਾਸਤੇ ਸੇਵਾ ਦਾ ਸਾਨੂੰ ਬਲ ਬਖਸ਼ੇ, ਅਸੀਂ ਸੇਵਾ ਅੱਗੇ ਵਾਸਤੇ ਫਿਰ ਕਰਾਂਗੇ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ।